ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਧਾਲੀਵਾਲ ਬੁਟੀਕ ਤੋਂ ਜੀ। ਸਾਡਾ ਬੁਟੀਕ ਜਗਰਾਵਾਂ ਦੇ ਵਿੱਚ ਆ ਜੀ। ਤਾਂ ਤੁਸੀਂ ਕਿਸੇ ਵੀ ਪ੍ਰਕਾਰ ਦੇ ਸੂਟ ਸਾਡੇ ਕੋਲ ਬਣਾ ਸਕਦੇ ਹੋ, thread work, hand work, needle work, ਕਿਸੇ ਵੀ ਪ੍ਰਕਾਰ ਦੇ ਸੂਟ। ਅਤੇ ਅੱਜ ਆਪਾਂ ਤੁਹਾਡੇ ਲਈ ਥੋੜ੍ਹੇ ਜਿਹੇ ਸੂਟ ਲੈ ਕੇ ਆਏ ਹਾਂ। ਟੈਬੀ ਅਤੇ ਵਾਹੀ ਕਾਟਨ ਦੇ ਸੂਟ ਆ। ਜੋ ਟੈਬੀ ਦੇ ਉਹ ਸਾਢੇ ਚਾਰ ਸੌ ਦੇ ਰਹਿਣਗੇ ਅਤੇ ਜੋ ਵਾਹੀ ਕਾਟਨ ਦੇ ਆ ਉਹ ਤੁਹਾਨੂੰ ਤਿੰਨ ਸੌ ਦਾ ਸੂਟ ਮਿਲੂਗਾ। ਤੁਸੀਂ ਸਾਡੇ ਕੋਲ ਸੂਟ ਸਟਿਚ ਕਰਕੇ ਵੀ ਮੰਗਵਾ ਸਕਦੇ ਹੋ। ਸਟਿਚਿੰਗ ਦਾ ਬਹੁਤ ਵਧੀਆ ਪ੍ਰਬੰਧ ਆ। ਹੁਣ ਆਪਾਂ ਤੁਹਾਨੂੰ YouTube 'ਤੇ ਵੀ ਸੋਹਣੀਆਂ ਸੋਹਣੀਆਂ ਵੀਡੀਓ ਸੈਂਡ ਕਰਿਆ ਕਰਾਂਗੇ ਜੀ, ਪਾਇਆ ਕਰਾਂਗੇ। ਜਿਸ ਤਰ੍ਹਾਂ ਤੁਸੀਂ ਸਾਡੇ ਸੂਟ ਸਾਨੂੰ ਫੁੱਲ ਹੁੰਗਾਰਾ ਦੇਣਾ ਹੈ ਭੈਣੋ, ਬੰਦਾ ਇੱਕ ਦੂਜੇ ਦੇ ਸਹਾਰੇ ਨਾਲ ਹੀ ਵੱਡਾ ਹੁੰਦਾ ਹੈ ਜੀ। ਪਲੀਜ਼ ਸਾਨੂੰ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਅਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ। ਬਹੁਤ ਹੀ ਸਸਤੇ ਅਤੇ ਸੋਹਣੇ ਸੂਟ, ਫੈਬਰਿਕ ਵੀ ਬਹੁਤ ਵਧੀਆ ਹੋਏਗਾ। ਤੁਸੀਂ WhatsApp 'ਤੇ ਮੈਂ ਮੇਰੇ ਨੰਬਰ ਐਡ ਕਰ ਲਿਓ, ਮੈਂ ਥੱਲੇ ਨੰਬਰ ਦਿੱਤੇ ਹੋਏ ਨੇ। ਅਤੇ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਅਤੇ ਰਿਸ਼ਤੇਦਾਰਾਂ ਵਿੱਚ ਜ਼ਰੂਰ ਭੇਜੋ ਤਾਂ ਜੋ ਮੈਂ ਅੱਗੇ ਵੀਡੀਓ ਸੈਂਡ ਕਰ ਸਕਾਂ। ਇਹ ਸੂਟ ਗਿਆਰਾਂ ਸੌ ਦੇ ਰਹਿਣਗੇ ਅਤੇ ਇਹਨਾਂ ਦੇ ਨਾਲ ਆਪਾਂ ਦੁਪੱਟੇ ਤੁਹਾਨੂੰ ਤੁਹਾਡੀ ਚੁਆਇਸ ਦੇ ਲਗਾ ਕੇ ਦੇਵਾਂਗੇ, ਸਟਿਚਿੰਗ ਕਰਕੇ ਵੀ ਦੇਵਾਂਗੇ ਜੇ ਤੁਸੀਂ ਚਾਹੁੰਦੇ ਹੋ ਤਾਂ। ਸੂਟਾਂ ਦੀ ਗੱਲ ਕਰੀਏ ਤਾਂ ਸੂਟ ਮੈਂ ਔਨਲਾਈਨ ਮੰਗਵਾਉਂਦੀ ਹਾਂ, ਬਹੁਤ ਹੀ ਵਧੀਆ ਫੈਬਰਿਕ ਹੁੰਦਾ ਵਾ। ਫੈਬਰਿਕ ਮੈਂ ਦੇਖ ਕੇ ਮੰਗਵਾਉਂਦੀ ਹਾਂ। ਇਹ ਸੂਟ ਤੁਹਾਨੂੰ ਨੌ ਨੌ ਸੌ ਰੁਪਏ ਵਿੱਚ ਮਿਲ ਜਾਣਗੇ। ਮਸਲੀਨ ਦੇ ਨਾਲ ਦੁਪੱਟੇ ਹੋਣਗੇ। ਜੋ ਮੈਂ ਫੈਬਰਿਕ ਕਹਿੰਦੀ ਹਾਂ ਵੀਡੀਓ ਦੇ ਵਿੱਚ ਉਹੀ ਹੁੰਦਾ ਵਾ। ਤੁਸੀਂ ਸਾਡਾ ਇੰਸਟਾਗ੍ਰਾਮ 'ਤੇ ਜਾ ਕੇ ਪੇਜ ਚੈੱਕ ਕਰ ਲਓ। ਬਹੁਤ ਡਿਮਾਂਡ ਸੀ ਭੈਣਾਂ ਦੀ, ਭੈਣੋ ਤੁਸੀਂ YouTube 'ਤੇ ਚੈਨਲ ਬਣਾਓ, ਤਾਂ ਆਪਾਂ ਤੁਹਾਡੇ ਲਈ ਇਹ ਲੈ ਕੇ ਆਏ ਹਾਂ ਜੀ। ਇਹ ਸੂਟ ਸੱਤ ਸੌ ਦੇ ਰਹਿਣਗੇ। ਇਹਨਾਂ ਦੇ ਨਾਲ ਵੀ ਮਸਲੀਨ ਦਾ ਦੁਪੱਟਾ ਰਹੇਗਾ। ਬਹੁਤ ਹੀ ਸੋਹਣੇ ਸੂਟ, ਇੰਨਾ ਕੁ ਵਧੀਆ ਕੱਪੜਾ ਜੋ ਕੱਪੜਾ ਪਾਇਆ ਦਾ ਪਤਾ ਵੀ ਨਹੀਂ ਲੱਗਦਾ ਗਾ। ਅਤੇ ਬਾਕੀ ਅੱਗੇ ਤੁਸੀਂ ਸੂਟ ਦੇਖਦੇ ਜਾਓ ਅਤੇ ਵੱਧ ਤੋਂ ਵੱਧ ਸ਼ੇਅਰ, ਕਮੈਂਟ। ਤੁਹਾਡੇ ਕਦਮਾਂ ਦੇ ਸਦਕਾ ਅਸੀਂ ਅੱਗੇ ਚੱਲ ਵੜੀਏ ਤਾਂ ਇੰਨਾ ਕੁ ਅਸੀਂ ਚਾਹੁੰਦੇ ਹਾਂ। ਸਾਨੂੰ ਸਪੋਰਟ ਜ਼ਰੂਰ ਕਰਿਓ। ਮੈਂ ਸੋਹਣੇ ਸੋਹਣੇ ਸੂਟ ਲੈ ਕੇ ਆਉਂਦੀ ਰਿਹਾ ਕਰੂੰਗੀ, ਬੁਟੀਕ ਪੀਸ ਤਾਂ ਕੁਛ ਦੁਕਾਨਾਂ ਤੋਂ ਲਏ ਹੋਏ ਬਹੁਤ ਹੀ ਘੱਟ ਰੇਟ 'ਤੇ ਸੂਟ। ਵਾਹੀ ਕਾਟਨ ਦੇ ਸੂਟ, ਮਸਲੀਨ ਦਾ ਦੁਪੱਟਾ। ਮਸਲੀਨ ਦੇ ਦੁਪੱਟੇ ਇਸ ਤਰ੍ਹਾਂ ਦੇ ਹੁੰਦੇ ਜੋ ਤਿਲਕਦੇ ਨਹੀਂ, ਸਿਰ ਉੱਤੇ ਖੜ੍ਹ ਜਾਂਦੇ ਅਤੇ ਬਾਕੀ ਇਹਨਾਂ ਦੀ ਗ੍ਰੇਸ ਬਹੁਤ ਵਧੀਆ ਹੁੰਦੀ ਹੈ। ਸੂਟ ਸਿਲਾਈ ਦੇ ਸਿਰ 'ਤੇ ਹੁੰਦਾ, ਸਿਲਾਈ ਵਧੀਆ ਹੋਵੇ ਤਾਂ ਸੂਟ ਭਾਵੇਂ ਤੁਹਾਡਾ ਦੋ ਸੌ ਦਾ, ਭਾਵੇਂ ਚਾਰ ਸੌ ਦਾ ਵਾ, ਕਿਆ ਰੰਗ ਹੀ ਲੱਗ ਜਾਂਦੇ। ਬਾਕੀ ਆਪਾਂ ਅੱਗੇ ਕੀਤਾ ਹੋਇਆ ਸੂਟ ਸਟਿਚ ਸੈਂਪਲ, ਤਿੰਨ ਸੌ ਦਾ ਕੱਪੜਾ ਲੈ ਕੇ ਆਪਾਂ ਗੋਲ ਘੇਰੇ 'ਚ ਅਤੇ ਵੱਡੇ ਪੌਂਚਿਆਂ ਲਈ ਜਿਹਨੂੰ ਅੱਜ ਕੱਲ੍ਹ ਰਿਵਾਜ ਆ, ਉਸ ਤਰ੍ਹਾਂ ਦੀ ਆਪਾਂ ਬੋਟਮ ਤਿਆਰ ਕੀਤੀ ਹੋਈ ਹੈ, ਫਰਸ਼ੀ ਬੋਟਮ। ਅਤੇ ਕਰੋ ਭੈਣੋ ਮੇਰੇ ਨਾਲ ਸੰਪਰਕ। Thank you ਜੀ ਸਾਰਿਆਂ ਦਾ।